ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੀਤੇ ਹੋਏ ਕਰਮਾਂ ਦਾ ਹਿਸਾਬ ਸਾਰਿਆਂ ਨੂੰ ਦੇਣਾ ਪੈਣਾ ਹੈ। ਕੋਈ ਵੀ ਆਪਣੇ ਕਰਮਾਂ ਤੋਂ ਭੱਜ ਨਹੀਂ ਸਕਦਾ। ਕੋਈ ਚਾਹੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ, ਜਿੰਨਾ ਮਰਜ਼ੀ ਭੱਜ ਲਵੇ, ਪਰ ਆਪਣੇ ਕਰਮਾਂ ਤੋਂ ਬਚ ਨਹੀਂ ਸਕਦਾ। ਆਪਣੇ ਕੀਤੇ ਹੋਏ ਕਰਮਾਂ ਦਾ ਹਿਸਾਬ ਹਰ ਹਾਲਤ ਵਿੱਚ ਦੇਣਾ ਹੀ ਪੈਣਾ ਹੈ। ਹੁਣ ਤੁਸੀਂ ਆਪੇ ਹੀ ਵੇਖ ਲਵੋ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਹੱਥ ਦੀ ਚੀਚੀ ਤੇ ਗੋਵਰਧਨ ਪਰਬਤ ਚੱਕਿਆ ਸੀ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਜਮਨਾ ਵਿੱਚ ਕਾਲੀ ਨਾਗ ਨੂੰ ਨੱਥ ਪਾਈ ਸੀ ਅਤੇ ਅੱਠ ਸਾਲ ਦੀ ਉਮਰ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਕੰਸ ਨੂੰ ਮਾਰ ਦਿੱਤਾ ਸੀ, ਕੰਸ ਨੂੰ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜੋ ਮਾਤਾ ਪਿਤਾ ਸੀ ਵਾਸੂਦੇਵ ਦੇਵਕੀ, ਉਹ ਜੇਲ੍ਹ ਵਿੱਚ ਬੰਦ ਸੀ। ਸਾਰਿਆਂ ਨੂੰ ਪਤਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਜਨਮ ਲੈਂਦਿਆਂ ਆਪਣੇ ਮਾਪਿਓ ਨੂੰ ਮੁਕਤ ਨਹੀਂ ਕਰਾ ਸਕਦੇ ਸੀ, ਜੇਲ੍ਹ ਚੋਂ ਛੁਡਾ ਨਹੀਂ ਸਕਦੇ ਸੀ, ਸਭ ਸਭ ਕੁਝ ਕਰ ਸਕਦੇ ਸੀ, ਪਰ ਕੀ ਸੀ, ਉਹ ਕਰਮ ਸੀ ਜੋ ਉਹਨਾਂ ਨੂੰ ਭੋਗਣੇ ਪੈਣੇ ਸੀ ਕਿ ਕਰਮ ਕੀਤੇ ਨੇ ਹੁਣ ਭੋਗੋ, ਕਿਉਂਕਿ ਉਹਨਾਂ ਨੂੰ ਉਹ ਕਰਮ ਭੋਗਣੇ ਪੈਣੇ ਸੀ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਇੰਨੇ ਸ਼ਕਤੀਸ਼ਾਲੀ ਸੀ, ਭਗਵਾਨ ਸੀ, ਆਪਣੇ ਮਾਂ ਪਿਓ ਨੂੰ ਮੁਕਤ ਕਰਾ ਸਕਦਾ ਸੀ, ਪਰ ਭਗਵਾਨ ਜੀ ਨੇ ਅਜਿਹਾ ਕੀਤਾ ਨਹੀਂ, ਕਿਉਂਕਿ ਇਹ ਸਾਰੀ ਖੇਲ ਹੀ ਕਰਮਾਂ ਦੀ ਸੀ। ਵਾਸੂਦੇਵ ਅਤੇ ਦੇਵਕੀ ਨੂੰ ਆਪਣੇ ਜੋ ਪਿਛਲੇ ਕਰਮ ਕੀਤੇ ਸੀ ਉਹ ਭੋਗਣੇ ਹੀ ਪੈਣੇ ਸੀ। ਇਸ ਕਰਕੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਅਜਿਹਾ ਨਹੀਂ ਕੀਤਾ। ਨਹੀਂ ਤਾਂ ਭਗਵਾਨ ਕੀ ਨਹੀਂ ਕਰ ਸਕਦਾ? ਜਿਹੜਾ ਕੰਸ ਨੂੰ ਮਾਰ ਸਕਦਾ ਹੈ, ਗੋਵਰਧਨ ਪਰਬਤ ਚੱਕ ਸਕਦਾ ਹੈ, ਕਾਲੀ ਨਾਗ ਨੂੰ ਨੱਥ ਪਾ ਸਕਦਾ ਹੈ, ਸਭ ਨੂੰ ਬਚਾ ਸਕਦਾ ਹੈ, ਕੀ ਉਹ ਆਪਣੇ ਮਾਤਾ ਪਿਤਾ ਨੂੰ ਜੇਲ੍ਹ ਵਿੱਚੋਂ ਨਹੀਂ ਛੁਡਾ ਸਕਦਾ ਸੀ, ਨਹੀਂ ਮੁਕਤ ਕਰ ਸਕਦਾ ਸੀ? ਇਹ ਸਾਰੀ ਕਰਮਾਂ ਦੀ ਖੇਲ ਹੈ। ਇਸ ਕਰਕੇ ਮੇਰੇ ਵੀਰ ਜੀ, ਮੇਰੀ ਭੈਣ ਜੀ, ਕਰਮ ਸੋਚ ਸਮਝ ਕੇ ਕਰੋ, ਕਿਉਂਕਿ ਕਰਮਾਂ ਦਾ ਹਿਸਾਬ ਤੁਹਾਨੂੰ ਹਰ ਹਾਲਤ ਵਿੱਚ ਦੇਣਾ ਹੀ ਪੈਣਾ ਹੈ। ਤੁਸੀਂ ਆਪਣੇ ਕਰਮਾਂ ਤੋਂ ਭੱਜ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।